Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਜਲੰਧਰ ਤੋਂ ਰੌਂਗਟੇ ਖੜੇ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਇੱਕ ਵਾਰ ਫਿਰ ਰਿਸ਼ਤੇ ਤਾਰ-ਤਾਰ ਹੋ ਚੁੱਕੇ ਨੇ। ਪਤੀ ਦੇ ਵੱਲੋਂ ਆਪਣੀ ਹੀ ਸਾਲੀ ਦੇ ਨਾਲ ਵਿਆਹ ਕਰਾਉਣ ਦੀ ਜਿੱਦ ਕੀਤੀ ਗਈ ਔਰ ਜਿੱਦ ਦੇ ਵਿੱਚ ਆਣ ਕੇ ਆਪਣੀ ਘਰਵਾਲੀ ਤੇ 4 ਦਿਨ ਦੇ ਨਵ ਜੰਮੇ ਬੱਚੇ ਨੂੰ ਘਰੋਂ ਬਾਹਰ ਕੱਢ ਦਿੱਤਾ ਹੈ। ਇੰਨਾ ਜ਼ਿਆਦਾ ਤਸ਼ੱਦਦ ਢਾਇਆ ਗਿਆ ਹੈ, ਇੰਨੀ ਕੁ ਜ਼ਿਆਦਾ ਰੌਂਗਟੇ ਖੜੇ ਕਰ ਦੇਣ ਵਾਲੀ ਇਹ ਖਬਰ ਸਾਹਮਣੇ ਆਈ ਹੈ ਕਿ ਆਪਣੇ ਹੀ ਪਰਿਵਾਰ ਨੂੰ, ਉਹ ਵੀ 4 ਦਿਨਾਂ ਦਾ ਮਹਿਜ਼ ਬੱਚਾ ਸੀਗਾ, ਆਪਣੀ ਘਰਵਾਲੀ ਦੇ ਨਾਲ ਘਰੋਂ ਬਾਹਰ ਕੱਢ ਦਿੱਤਾ। ਕੜਾਕੇ ਦੀ ਠੰਡ ਦੇ ਨਾਲ 4 ਦਿਨ ਦੇ ਬੱਚੇ ਨੇ ਦਮ ਤੋੜ ਦਿੱਤਾ ਹੈ ਤੇ ਜਿਸ ਬੱਚੇ ਨੂੰ ਦਫਨਾਇਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਪੁਲਿਸ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਪੁਲਿਸ ਪ੍ਰਸ਼ਾਸਨ ਨੇ ਕਬਰ ਪੁੱਟੀ ਹੈ ਤੇ ਕਬਰ ਪੁੱਟ ਕੇ ਬੱਚੇ ਦੀ ਲਾਸ਼ ਕੱਢੀ ਗਈ ਹੈ ਤੇ ਹੁਣ ਉਸ ਬੱਚੇ ਦਾ ਪੋਸਟਮਾਰਟਮ ਕੀਤਾ ਜਾਵੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਤਾਜ਼ੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਤੇ 4 ਦਿਨ ਦੇ ਨਵ ਜੰਮੇ ਬੱਚੇ ਨੂੰ ਘਰੋਂ ਬਾਹਰ ਕੱਢ ਦਿੱਤਾ ਹੈ ਔਰ ਕੜਾਕੇ ਦੀ ਠੰਡ ਦੇ ਨਾਲ, ਕਿਉਂਕਿ ਪੰਜਾਬ ਦਾ ਹਾਲ ਤੁਸੀਂ ਦੇਖ ਸਕਦੇ ਹੋ, ਸੀਤ ਲਹਿਰ ਪੰਜਾਬ ਦੇ ਵਿੱਚ ਪੈ ਰਹੀ ਹੈ ਤੇ ਇਸ ਕੜਾਕੇ ਦੀ ਠੰਡ ਦੇ ਵਿੱਚ ਉਹ 4 ਦਿਨਾਂ ਦੇ ਬੱਚੇ ਨੇ ਦਮ ਤੋੜ ਦਿੱਤਾ ਹੈ। ਤਾਂ ਹੁਣ ਵੱਡੀ ਕਾਰਵਾਈ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਇੱਕ ਅਪਰਾਧਿਕ ਮਾਮਲਾ ਹੈ, ਸੋ ਇਸ ਤੇ ਕਾਰਵਾਈ ਕੀਤੀ ਜਾਵੇਗੀ। ਸੋ ਇਸੇ ਕਾਰਨ ਉਸ 4 ਦਿਨਾਂ ਦੇ ਬੱਚੇ ਦੀ ਕਬਰ ਪੁੱਟੀ ਗਈ ਹੈ। ਸ਼ਮਸ਼ਾਨ ਘਾਟ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉੱਥੇ ਬੱਚੇ ਨੂੰ ਦਫਨਾਇਆ ਹੈ, ਬੱਚੇ ਦੀ ਲਾਸ਼ ਕੱਢੀ ਗਈ ਹੈ ਤੇ ਹੁਣ ਪੁਲਿਸ ਅਫਸਰਾਂ ਦੀ ਨਿਗਰਾਨੀ ਦੇ ਹੇਠ ਤੇ ਡਾਕਟਰਾਂ ਦੀ ਟੀਮ ਦੇ ਹੇਠ ਇਸ ਬੱਚੇ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਜਾਵੇਗਾ ਤੇ ਰਿਪੋਰਟ ਦੇ ਵਿੱਚ ਜੋ ਵੀ ਖੁਲਾਸੇ ਹੁੰਦੇ ਨੇ ਉਸ ਤੋਂ ਬਾਅਦ ਇਹ ਪੂਰੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ। ਜੇਕਰ ਅੱਜ ਦੀ ਅਸੀਂ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਵਿਸ਼ਵਾਸ ਦੀ ਗੱਲ ਆਉਂਦੀ ਹੈ। ਪਤੀ ਪਤਨੀ ਦਾ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਹੈ ਕਿ 7 ਜਨਮਾਂ ਤੱਕ ਇਹ ਰਿਸ਼ਤਾ ਨਿਭਦਾ ਹੈ, ਕਿਉਂਕਿ ਲਾਵਾਂ ਲਈਆਂ ਹੁੰਦੀਆਂ ਨੇ ਤਾਂ ਇਹ ਪਵਿੱਤਰ ਰਿਸ਼ਤਾ ਹੈ। ਪਰ ਜਦੋਂ ਰਿਸ਼ਤੇ ਤਾਰ-ਤਾਰ ਹੋ ਜਾਣ, ਰਿਸ਼ਤਿਆਂ ਦੇ ਵਿੱਚ ਦਰਾਰਾਂ ਆ ਜਾਣ, ਤਾਂ ਉਦੋਂ ਲੱਗਦਾ ਹੈ ਕਿ ਇਹ ਵਾਕਿਆ ਹੀ ਕਲਯੁਗ ਹੈ। ਕਿਉਂਕਿ ਜੇਕਰ ਇੱਥੇ ਅਸੀਂ ਗੱਲ ਕਰੀਏ ਤਾਂ ਔਲਾਦ ਦੇ ਵਾਸਤੇ ਮਾਪਿਓ ਤਰਸਦੇ ਹੈ ਕਿ ਸਾਡੀ ਔਲਾਦ ਹੋਵੇ, ਔਰ ਜਿਹੜੀ ਔਲਾਦ ਹੁੰਦੀ ਹੈ ਜਾਂ ਜਿਹੜੇ ਬੱਚੇ ਹੁੰਦੇ ਆ ਨਾ, ਉਹ ਮਾਂ ਪਿਓ ਦੀਆਂ ਆਂਦਰਾਂ ਹੁੰਦੀਆਂ ਨੇ, ਦਿਲ ਦਾ ਟੁਕੜਾ ਹੁੰਦੀਆਂ ਨੇ। ਤਾਂ ਇੱਥੇ ਇਹ ਹੈਵਾਨੀਅਤ ਵੀ ਤੁਸੀਂ ਇੱਕ ਪਿਓ ਦੀ ਦੇਖ ਸਕਦੇ ਹੋ। ਇੱਕ ਪਿਓ ਨੇ ਬਿਨਾਂ ਤਰਸ ਕੀਤੇ ਆਪਣੀ ਹੀ ਘਰਵਾਲੀ ਤੇ 4 ਦਿਨਾਂ ਦੇ ਬੱਚੇ ਨੂੰ ਘਰੋਂ ਕੱਢ ਦਿੱਤਾ। ਪਤਾ ਵੀ ਹੈ ਕਿ ਠੰਡ ਬਹੁਤ ਜ਼ਿਆਦੀ ਹੈ। ਸਿਰਫ ਕਾਰਨ ਕੀ ਹੈ ਕਿ ਇੱਕ ਸਾਲੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਇਹੀ ਇੱਕ ਕਾਰਨ ਹੈ ਕਿ ਆਪਣੀ ਸਾਲੀ ਦੇ ਨਾਲ ਉਸ ਨੂੰ ਪਿਆਰ ਹੋ ਗਿਆ ਤੇ ਸਾਲੀ ਦੇ ਨਾਲ ਉਹ ਵਿਆਹ ਕਰਵਾਉਣਾ ਚਾਹੁੰਦਾ ਸੀ। ਇਸੇ ਕਰਕੇ ਆਪਣੀ ਘਰਵਾਲੀ ਤੇ 4 ਦਿਨਾਂ ਦੇ ਬੱਚੇ ਨੂੰ ਕੜਾਕੇ ਦੀ ਠੰਡ ਦੇ ਵਿੱਚ ਘਰੋਂ ਜਿਹੜਾ ਉਹ ਬਾਹਰ ਕੱਢ ਦਿੱਤਾ। ਤਾਂ ਹਵਾਨੀਅਤ ਦੀ ਇੱਥੇ ਗੱਲ ਆਉਂਦੀ ਹੈ ਤਾਂ ਹਵਾਨੀਅਤ ਇੱਕ ਪਿਓ ਦੀ ਦੇਖ ਸਕਦੇ ਹੋ, ਇੱਕ ਪਤੀ ਦੀ ਦੇਖ ਸਕਦੇ ਹੋ। ਫਿਲਹਾਲ ਹੁਣ ਪੁਲਿਸ ਨੇ ਇਹ ਅਪਰਾਧਿਕ ਮਾਮਲਾ ਦਰਜ ਕੀਤਾ ਹੈ ਔਰ ਇਸੇ ਕਰਕੇ ਬੱਚੇ ਦੀ ਲਾਸ਼ ਜਿਹੜੀ ਹੈ ਕਬਰ ਪੁੱਟ ਕੇ ਬਾਹਰ ਕੱਢੀ ਗਈ ਹੈ ਤੇ ਹੁਣ ਅਗਲੀ ਕਾਰਵਾਈ ਵੀ ਕੀਤੀ ਜਾਵੇਗੀ, ਕਿਉਂਕਿ ਸਭ ਤੋਂ ਪਹਿਲਾਂ ਪੋਸਟਮਾਰਟਮ ਜਿਹੜਾ ਆ ਉਹ ਬੱਚੇ ਦੀ ਲਾਸ਼ ਦਾ ਕੀਤਾ ਜਾਵੇਗਾ। ਵੱਡੇ ਅਫਸਰਾਂ ਦੀ ਨਿਗਰਾਨੀ ਦੇ ਹੇਠ ਪੋਸਟਮਾਰਟਮ ਹੋਵੇਗਾ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈ ਉਹ ਦਰਜ ਕੀਤੀ ਜਾਵੇਗੀ। ਤਾਂ ਇਸ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰ ਸਕਦੇ ਹੋ, ਕਿਉਂਕਿ ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਮਾਂ ਪਿਓ ਬੱਚਿਆਂ ਦਾ ਸਭ ਤੋਂ ਵੱਧ ਖਿਆਲ ਰੱਖਦੇ ਆ ਤੇ ਇੱਕ ਪਿਓ ਜਿਹੜਾ ਆਪਣੇ 4 ਦਿਨਾਂ ਦੇ ਬੱਚੇ ਨੂੰ, ਨਵ ਜੰਮੇ ਬੱਚੇ ਨੂੰ ਆਪਣੀ ਘਰਵਾਲੀ ਦੇ ਨਾਲ ਘਰੋਂ ਬਾਹਰ ਕੱਢਦੇ, ਸਿਰਫ ਇਹ ਕਾਰਨ ਹੋਵੇ ਕਿ ਆਪਣੀ ਸਾਲੀ ਦੇ ਨਾਲ ਉਸਨੇ ਵਿਆਹ ਕਰਵਾਉਣਾ ਹੈ, ਤਾਂ ਇਹ ਬਹੁਤ ਸ਼ਰਮ ਵਾਲੀ ਗੱਲ ਹੈ। ਇਸ ਦੇ ਉੱਪਰ ਤੁਸੀਂ ਪ੍ਰਤੀਕਿਰਿਆ ਸਾਂਝੀ ਕਰ ਸਕਦੇ ਹੋ। ਇੱਥੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ, ਕਿਵੇਂ ਇਹ ਪੂਰੀ ਘਟਨਾ ਵਾਪਰੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
हमारा नाम रामवती है और मैं बाहर की रहने वाली हूँ।
हाँ जी।
झाड़ी मजदूरी करे खाता, गरीब बंदा है। इसको मेरे बेटे को छोड़ के गई थी।
हाँ।
मेरे जमाई ने इसको बहुत मारा कूटा और इसको जब बच्चे हुए थी उस हॉस्पिटल से लाके बेरा में डाल दिया था।
हाँ जी।
उसके खातिर इसके बच्चे खत्म हो गई और इसको भी टाके में लात मारे।
कितने समय का बच्चा था?
4 दिन की थी।
4 दिन था बच्चा था ना?
हाँ।
फिर आज क्या हुआ?
आज, हाँ, आज कोर्ट में आई, हम जज साहब ने बुलाई थी उसको गवाही देने इसको, और इंदरपाल और रीना ने कराई है सारे काम हमारे जमाई को
ओके।
काम ये उनने
सिखा सिखाए।
पुलिस वालों ने कुछ आपसे की
कराया है।
पुलिस वाले को बयान दिए ना।
कार्रवाई?
पुलिस वाले ने, हाँ, हमने बयान दी।
हमने बयान दिया पुलिस वाले को,
तीनों के नाम लिखवाए।
हम तो पुलिस ने कार्रवाई नहीं करी।
तीनों का नाम लिखवा
हाँ।
हाँ,
हाँ जी। हाँ जी, फिर?
पुलिस वाले ने इसके ऊपर कार्रवाई नहीं करी, नहीं गौर करी। हम गरीब बंदा, हम बताओ क्या करें, इतना परेशान है।
हाँ।
हाँ, फिर इसको गौर नहीं करे।
जज साहब ने क्या बोला आज?
जब सबने बोला गवाही दो आके कोर्ट में आके।
गवाही दो, है ना?
हाँ,
क्या आप मांग क्या करते हो?
हम मांग कर, हम इंसाफ चाहिए, इसके लिए इंसाफ चाहिए।
मांग क्या करते हो? इंसाफ चाहिए।
हाँ, और जो जिन्होंने इसके काम करवाई उसको पकड़ना चाहिए। वो उसको क्यों छोड़ के गई है, छोड़ दिए जगह। जो मुजरिम असली मुजरिम उसको पकड़ लिया, जिसके मुझे उसके बोली नहीं है।
तीन जने को खतरा है।
3 जन को जान को खतरा है और कल कल कुछ भी हो जाए फिर उसके जिम्मेदार कौन लेंगे? पूरी के भी मारने से टाके में मारी है फिर।
ये लड़की आपकी हॉस्पिटल में थी?
हाँ, हॉस्पिटल से आई है अभी जी।
कहाँ से?
ओ ये नाम है जलंधर हॉस्पिटल,
जलंधर। किस हॉस्पिटल में?
हॉस्पिटल से आई थी।
ਜਦੋਂ ਵੀ ਸਾਡੇ ਕੋਲ ਇਤਲਾਹ ਮਿਲੀ ਸੀ, ਉਸੇ ਟਾਈਮ ਵੀ ਤੁਰੰਤ ਕਾਰਵਾਈ ਕਰਕੇ ਅਸੀਂ FIR ਦਰਜ ਕਰ ਲਈ ਸੀ ਤੇ ਇਹ ਕਾਨੂੰਨੀ ਪ੍ਰਕਿਰਿਆ ਸੀ, ਕਿਉਂਕਿ ਪਰਿਵਾਰ ਨੇ ਸਾਨੂੰ ਇਤਲਾਹ ਦੇਣ ਤੋਂ ਪਹਿਲਾਂ ਹੀ ਬੋਡੀ ਜਿਹੜੀ ਆ ਇਹ ਦਫਨਾ ਦਿੱਤੀ ਸੀ।
ਹਾਂਜੀ। ਜੀ।
ਇਤਲਾਹ ਬਾਅਦ ਵਿੱਚ ਦਿੱਤੀ ਆ। ਹੁਣ ਜਦੋਂ ਬੋਡੀ ਦਫਨਾ ਦਿੱਤੀ ਜਾਂਦੀ ਆ, ਉਸ ਤੋਂ ਬਾਅਦ ਅਦਾਲਤੀ ਪ੍ਰਕਿਰਿਆ ਹੁੰਦੀ ਆ। ਮਾਨਯੋਗ ਅਦਾਲਤ ਵਿੱਚੋਂ ਅਸੀਂ ਕੱਲ ਹੁਕਮ ਹਾਸਲ ਕੀਤਾ ਸੀ।
ਜੀ।
ਅੱਜ ਅਸੀਂ ਇਹਦੀ ਬੋਡੀ ਮਾਨਯੋਗ SDM ਸਾਹਿਬ ਦੀ ਹਾਜ਼ਰੀ ਵਿੱਚ ਕਢਵਾਈ ਹੈ। ਇਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ।
ਹਾਂਜੀ।
ਪੋਸਟਮਾਰਟਮ ਦੀ ਜਿਹੜੀ ਵੀ ਰਿਪੋਰਟ ਸਾਡੇ ਕੋਲ ਡਾਕਟਰ ਸਾਹਿਬਾਨ ਦੀ ਆਏਗੀ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਜਿਹੜਾ ਵਿਅਕਤੀ ਹੈ, ਜਿਹੜਾ ਸੁਨੀਤਾ ਦਾ ਘਰ ਵਾਲਾ, ਉਹ ਕਾਬੂ ਕਰ ਲਿਆ?
ਉਹ ਤਾਂ ਤਫਤੀਸ਼ ਦਾ ਮਾਮਲਾ ਹੈ ਤੇ ਉਹ ਤਫਤੀਸ਼ ਦੌਰਾਨ ਹੀ ਤੁਹਾਨੂੰ ਦੱਸ ਸਕਦੇ ਹਾਂ।
ਹਾਂਜੀ। ਸਰ, ਕਿੰਨੇ ਬੰਦੇ ਕਾਬੂ ਇਹਦੇ ਵਿੱਚ, ਕਿੰਨੇ ਬੰਦੇ ਦੋਸ਼ੀ ਆ?
ਇੱਕ ਦੋਸ਼ੀ ਦੇ ਖਿਲਾਫ ਹੀ ਇਹਨਾਂ ਨੇ ਬਿਆਨ ਦਰਜ ਕਰਵਾਇਆ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਹਾਂਜੀ। ਬਾਕੀ ਸਰ, ਕੁਝ ਹੋਰ ਵੀ ਲਿਖਾਏ ਨਾਮ ਵਗੈਰਾ?
ਨਹੀਂ, ਅਜੇ ਕੁਝ ਨਹੀਂ ਆਇਆ ਜੀ।
ਕੀ ਕਾਰਵਾਈ ਸਰ?
ਹਾਂਜੀ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ, ਕਾਰਵਾਈ ਬਾਰੇ?
ਦੇਖੋ, ਪੁਲਿਸ ਦੀ ਇਨਵੈਸਟੀਗੇਸ਼ਨ ਆ, ਜੇ ਕੋਈ ਹੋਰ ਵੀ ਕੋਈ ਬੰਦੇ ਤੇ ਦੋਸ਼ ਪਾਇਆ ਗਿਆ, ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।